ਪਲਾਨ ਬਣਾਇਆ ਸੀ ਕਿ ਕਪੂਰਥਲੇ ਜਾਵਾਂਗੇ ਤੇ ਜਾਂ ਫਿਰ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਖਹਿਰਾ ਸਾਹਿਬ ਦੇ ਬੇਟੇ ਨੂੰ ਨਾਲ ਲੈ ਕੇ। ਖਹਿਰਾ ਸਾਹਿਬ ਦੇ ਬੇਟੇ ਨਾਲ ਗੱਲ ਹੋਈ ਸੀ ਦੋ ਤਿੰਨ ਵਾਰੀ। ਪਤਾ ਚੱਲਿਆ ਕਿ ਅੱਜ ਰਿਮਾਂਡ ਜਿਹੜਾ ਇੱਕ ਦਿਨ ਦਾ ਮਿਲਿਆ ਸੀ, ਉਹਨਾਂ ਨੂੰ ਹੁਣ ਜੁਡੀਸ਼ੀਅਲ ਕਸਟਡੀ 'ਚ ਦੁਬਾਰੇ ਭੇਜ ਦਿੱਤਾ ਗਿਆ ਹੈ। ਔਰ ਕੱਲ ਅਸੀਂ ਇਸ ਘਟਨਾਕ੍ਰਮ ਬਾਰੇ, ਜਿਹੜਾ ਖਹਿਰਾ ਸਾਹਿਬ ਨਾਲ ਹੋਇਆ, ਉਹਦੇ ਬਾਰੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਅਸੀਂ ਜਾਣੂ ਕਰਾਤਾ ਸੀ। ਔਰ ਨਾ ਕੇਵਲ ਲੋਕਤੰਤਰ ਦੀਆਂ, ਮੈਂ ਸਮਝਦਾ ਕਿ ਜਿਹੜਾ ਸਾਡਾ ਨਿਆਂਪਾਲਿਕਾ ਸੀਗੀ, ਉਹਦੀਆਂ ਵੀ ਧੱਜੀਆਂ ਉਡਾ ਦਿੱਤੀਆਂ। ਉਹਨਾਂ ਨੇ ਇਹ ਮੋਹਰ ਲਾਤੀ ਹੈ ਕਿ ਕਿਸ ਪ੍ਰਕਾਰ ਬਦਲਾਖੋਰੀ ਦੀ ਭਾਵਨਾ ਦੇ ਨਾਲ ਪੰਜਾਬ